ਹਾਂਜੀ ਸੋਨੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਹੈਗਾ ਜੀ ਸਿੰਘਾਂ ਦੀ ਸਲੋਦੀ।
ਹਾਂਜੀ, ਤੇ ਕੀ ਕੰਮ ਕਰ ਰਹੇ ਹੋ ਤੁਸੀਂ?
ਮੈਂ ਇਸ ਟਾਈਮ ਢੋਲ ਦਾ ਕੰਮ ਕਰਦਾ ਜੀ।
ਅੱਛਾ ਜੀ।
ਤੇ ਅੱਜ ਵਿਸਰਜਨ ਸੀਗਾ ਤੇ ਮੈਨੂੰ ਖੰਨੇ ਤੋਂ ਮੂਰਤੀ ਵਾਸਤੇ ਬੁਲਾਇਆ ਗਿਆ ਤੇ ਉਹਨਾਂ ਦਾ ਵਿਸਰਜਨ ਕਰਵਾਉਣਾ ਜੀ।
ਹਾਂਜੀ।
ਤੇ ਉਸ ਵਿਸ਼ੇਸ਼ ਅਸੀਂ ਅੱਜ ਪਹੁੰਚੇ ਹੋਏ ਸੀ ਤੇ ਮੈਂ ਤੇ ਮੇਰੀ ਢੋਲ ਵਾਲੀ ਟੀਮ।
ਤੇ ਇੱਕ ਸੋਨੂ ਜੀ, ਇੱਕ ਜਿਹੜਾ ਇਹ ਫਲੋਟਿੰਗ ਰੈਸਟੋਰੈਂਟ ਸਰਹੰਦ ਇਹ ਬਣਿਆ ਹੋਇਆ ਆਪਣੇ, ਇਹਦੇ ਇਤਿਹਾਸ ਬਾਰੇ ਮੈਨੂੰ ਪਤਾ ਲੱਗਿਆ ਸੀ ਕੁਝ ਤੁਹਾਨੂੰ ਜ਼ਿਆਦਾ ਹੀ ਪਤਾ ਵਾ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ ਨਹੀਂ ਨਹੀਂ, ਮੈਨੂੰ ਕੁਛ ਇੰਨਾ ਜ਼ਿਆਦਾ ਨਹੀਂ ਪਤਾ ਜੀ। ਦੇਖੋ, ਤੇ ਮੈਨੂੰ ਸਿਰਫ ਇੰਨਾ ਕੁ ਪਤਾ ਹੈ ਕਿ ਮੈਂ ਉਹ ਪ੍ਰੂਫ ਦੇ ਸਕਦਾ। ਉਹ ਪ੍ਰੂਫ ਮੈਂ ਤੁਹਾਨੂੰ ਕੀ ਦੇ ਸਕਦਾ?
ਹਾਂਜੀ।
ਕਿ ਮਤਲਬ ਕਿ ਸਾਡੇ ਨਾਲ ਮੇਰੀ ਮਾਸੀ ਦਾ ਵਿਆਹ ਸੀਗਾ ਉਦੋਂ, ਉਸ ਟਾਈਮ ਦੀ ਵੀਡੀਓ ਬਣੀ ਹੋਈ ਹੈ ਇਸ ਜਗ੍ਹਾ ਦੀ, ਤੇ ਮੇਰੇ ਮੰਮੀ ਮੈਨੂੰ ਦੱਸਣ ਲੱਗ ਗਿਆ, ਥੋੜੇ ਦਿਨਾਂ ਦੀ ਪਹਿਲਾਂ ਹੀ ਗੱਲ ਆ, ਮੈਂ ਦੇਖ ਰਿਹਾ ਸੀ ਵੀਡੀਓ ਤੇ ਮਤਲਬ ਕਿ ਘਰ ਦੇ ਦੇਖਦੇ ਸੀ।
ਹਾਂਜੀ। ਹਾਂਜੀ।
ਤੇ ਮੰਮੀ ਕਹਿੰਦੇ ਵੀ ਇਹ ਤੂੰ ਆ, ਕਹਿੰਦੇ ਇਹ ਕਹਿੰਦੇ ਵੀ ਜਿਹੜੇ ਨਹਿਰ ਦੀ, ਮਤਲਬ ਕਿ ਮੈਂ ਦੇਖਿਆ ਵੀ ਕਿ ਮੈਂ ਸਰਹੰਦ ਵਾਲੀ ਵੀ ਉਹ ਜਗ੍ਹਾ ਇਹ ਫਲੋਟਿੰਗ ਆ ਜਿੱਥੇ ਮਤਲਬ ਵੀ ਇਦਾਂ ਹਨਾ ਵੀ ਅਸੀਂ ਵਿਸਰਜਨ ਕਰਵਾਉਣ ਜਾਂਦੇ ਆ।
ਹਾਂਜੀ।
ਕਹਿੰਦੇ ਵੀ ਹਾਂ ਵੀ ਉਹੀ ਜਗ੍ਹਾ, ਮਤਲਬ ਕਿ ਵੀ ਉਸ ਟਾਈਮ ਲੱਗੇ ਮੰਮੀ ਨੇ ਦੱਸਿਆ ਮੈਨੂੰ ਵੀ ਇਹ ਵੀ ਤੂੰ ਆ, ਮਤਲਬ ਵੀ ਮੈਨੂੰ ਲੱਗਿਆ ਵੀ ਮੈਂ ਹਾਂ ਵੀ ਬਹੁਤ ਪੁਰਾਣੀ ਜਗ੍ਹਾ ਸੀ ਉਹ ਦੇਖਣ ਵਾਲੀ ਹੈ ਨਾ ਜੀ।
ਹਾਂਜੀ।
ਉਸ ਟਾਈਮ ਮਤਲਬ ਦੱਸਦੇ ਨੇ, ਕਹਿੰਦੇ ਵੀ ਬਹੁਤ ਮਤਲਬ ਕਿ ਇੱਥੇ ਵਧੀਆ ਰੌਣਕਾਂ ਲੱਗੀਆਂ ਹੁੰਦੀਆਂ ਸੀ।
ਹਾਂਜੀ।
ਤੇ ਬਹੁਤ ਵਧੀਆ ਗੱਡੀਆਂ ਵੀ ਆਉਂਦੀਆਂ ਜਾਂਦੀਆਂ ਤੇ ਮਾਹੌਲ ਵਧੀਆ ਹੁੰਦਾ ਸੀਗਾ।
ਹਾਂਜੀ।
ਠੀਕ ਆ ਜੀ, ਪਰ ਅੱਜ ਦਾ ਮਾਹੌਲ ਦੇਖ ਲਓ ਤੇ ਉਸ ਟਾਈਮ ਦਾ ਦੇਖ ਲਓ, ਹੈ ਨਾ ਜੀ।
ਠੀਕ ਆ ਜੀ।
Thank you ਜੀ।
ਪੰਜਾਬ ਨਿਊਜ਼ ਟੀਵੀ ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਸਰਹੰਦ ਨਹਿਰ ਤੇ, ਜਿਹੜੀ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਪੈਂਦੀ ਆ। ਕਾਫੀ ਲੰਮੇ ਅਰਸੇ ਤੋਂ ਇੱਥੇ ਫਲੋਟਿੰਗ ਰੈਸਟੋਰੈਂਟ ਸਰਹੰਦ ਦਾ ਜਿਹੜਾ ਬਣਿਆ ਹੋਇਆ ਵਾ, ਕਿਉਂਕਿ ਅੱਜ ਕੱਲ੍ਹ ਇਹ ਬੰਦ ਪਿਆ, ਜਿੱਥੇ ਕਿ ਪੰਜਾਬ ਦੇ ਵਿੱਚੋਂ ਪਾਕਿਸਤਾਨ ਤੋਂ ਬੱਸਾਂ ਚੱਲ ਕੇ ਆ ਕੇ ਇੱਥੇ ਠਹਿਰਦੀਆਂ ਹੁੰਦੀਆਂ ਸੀਗੀਆਂ ਸਰਹੰਦ ਨਹਿਰ ਤੇ। NRI ਭਰਾ ਵੀ ਕੈਨੇਡਾ, ਅਮਰੀਕਾ ਤੋਂ ਆ ਕੇ ਇੱਥੇ ਚਾਹ ਪੀਂਦੇ ਹੁੰਦੇ ਸੀ, ਕਿਉਂਕਿ ਜਿਹੜਾ ਹੋਰ ਪਰਿਵਾਰ ਸੀ ਇੱਥੇ ਵਿਆਹ ਸ਼ਾਦੀਆਂ ਵੀ ਇਸ ਰੈਸਟੋਰੈਂਟ ਵਿੱਚ ਹੁੰਦੀਆਂ ਸੀਗੀਆਂ। ਅੱਜ ਇਹ ਹਾਲ ਦੇਖ ਲਓ, ਇਹ ਮਤਲਬ ਕਿ ਕਾਫੀ ਲੰਮੇ ਅਰਸੇ ਤੋਂ ਬੰਦ ਪਿਆ ਵਾ ਇਹ ਜਿਹੜਾ ਫਲੋਟਿੰਗ ਰੈਸਟੋਰੈਂਟ ਸਰਹੰਦ ਦਾ। ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਲੋਕਾਂ ਦੀ ਕਾਫੀ ਡਿਮਾਂਡ ਆ ਵੀ ਇਹਨੂੰ ਦੁਬਾਰਾ ਚਾਲੂ ਕੀਤਾ ਜਾਵੇ, ਕਿਉਂਕਿ ਇਹਦੇ ਬੰਦ ਹੋਣ ਦਾ ਕਾਰਨ ਜਿਹੜੀ NHAI ਆ, ਨੈਸ਼ਨਲ ਅਥਾਰਟੀ ਹਾਈਵੇ ਨੇ ਜਿਹੜਾ ਪੁਲ ਬਣਨ ਕਰਕੇ ਇਹ ਤੇ ਇੰਨਾ ਮਾੜਾ ਅਸਰ ਪਿਆ, ਕਿਉਂਕਿ ਬੰਦ ਹੋ ਚੁੱਕਿਆ। ਤਾਂ ਅਸੀਂ ਲੋਕਾਂ ਦੀ ਇੱਕ ਆਵਾਜ਼ ਸੀ ਇਹ ਜਿਹੜਾ ਫਲੋਟਿੰਗ ਰੈਸਟੋਰੈਂਟ ਸਰਹੰਦ ਆ, ਇਹਨੂੰ ਦੁਬਾਰਾ ਚਾਲੂ ਕੀਤਾ ਜਾਵੇ। ਅਸੀਂ ਇੱਕ ਮੀਡੀਆ ਰਾਹੀਂ ਸਰਕਾਰ ਤੇ ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਦੁਬਾਰਾ ਚਾਲੂ ਕੀਤਾ ਜਾਵੇ, ਕਿਉਂਕਿ ਇੱਕ ਆਮਦਨੀ ਦਾ ਘਰ ਵੀ ਇਸ ਹੈਗਾ ਵਾ ਸਰਕਾਰ ਦਾ, ਕਿਉਂਕਿ ਕਾਫੀ ਲੱਖਾਂ ਰੁਪਈਆਂ ਦੇ ਵਿੱਚ ਇਹ ਜਿਹੜਾ ਰੈਸਟੋਰੈਂਟ ਸੀ ਕਿਰਾਏ 'ਤੇ ਚੜ੍ਹਦਾ ਸੀਗਾ। ਦੇਖਦੇ ਰਹੋ GDS Punjab news, Jasvir Singh Dhillon Halwara Sahnewal ਦੀ ਰਿਪੋਰਟ ਜੀ।